अरविंद केजरीवाल ਨੂੰ ਕੀ ਰਾਹਤ ਮਿਲੇਗੀ ਜਾਂ ਨਹੀਂ ਜੀहां ਆਜੇ ਵੱਡਾ ਸਵਾਲ ਬਣ ਚੁਕਿਆ ਕਿਉਂਕਿ ਅੱਜ ਸੀਬੀਆਈ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਹੇਟਲੀ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਤਾਂ ਦੱਸ ਦੇ ਕਿ ਸੀਬੀਆਈ ਵੱਲੋਂ 26 ਜੂਨ ਨੂੰ ਉਹਨਾਂ ਨੂੰ ਪੇਸ਼ ਕਰਕੇ ਉਹਨਾਂ ਦੀ ਰਿਮਾਂਡ ਮੰਗੀ ਗਈ ਸੀ ਤਾਂ ਕੋਰਟ ਵਿੱਚ ਕਿਹਾ ਗਿਆ ਸੀਗਾ ਕਿ ਉਹਨਾਂ ਨੂੰ ਅਰਵਿੰਦ ਕੇਜਰੀਵਾਲ ਦੀ 5 ਦਿਨਾਂ ਦੀ ਰਿਮਾਂਡ ਦਿੱਤੀ ਜਾਵੇ ਪਰ ਅਦਾਲਤ ਨੂੰ ਜਿਹੜੀਆਂ ਦਲੀਲਾਂ ਸੀਬੀਆਈ ਵੱਲੋਂ ਦਿੱਤੀ ਗਈ ਸੀ ਉਹ ਨਾਗੁਜ਼ਾਰਾ ਸੀਗੀਆਂ ਤਾਂ ਜਿਸ ਤੋਂ ਬਾਅਦ ਉਹਨਾਂ ਨੇ ਸਿਰਫ 3 ਦੀ ਹੀ ਰਿਮਾਂਡ ਤੇ ਅਰਵਿੰਦ ਕੇਜਰੀਵਾਲ ਨੂੰ ਭੇਜਿਆ ਸੀਗਾ ਤਾਂ ਦੱਸ 已经。 ਕਠਿਤ ਸ਼ਰਾਬ ਕੋਟਾਲੇ ਮਾਮਲੇ ਵਿੱਚ ਕਾਲੇ ਤੁਹਾਨੂੰ ਚਿੱਟਾ ਕਰਨ ਦੇ ਮਾਮਲੇ ਵਿੱਚ ਜੀਹਾਂ ਮਨੀ ਲਾਂਡਰਿੰਗ ਦੇ ਮਾਮਲੇ ਵਿੱਚ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਿਲਾਂ ਜਿਉਂ ਦੀਆਂ ਤਿਉਂ ਬਣੀਆਂ ਹੋਈਆਂ ਤਾਂ ਦੱਸ ਦਈਏ ਕਿ ਪਹਿਲਾਂ ED ਵੱਲੋਂ ਉਹਨਾਂ ਤੇ ਦੋਸ਼ ਲਗਾਏ ਗਏ ED ਵੱਲੋਂ ਉਹਨਾਂ ਨੂੰ ਜਿਹੜਾ ਹੇਟਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਪਰ ਜਦੋਂ ਕੇਜਰੀਵਾਲ ਦੇ ਵਕੀਲਾਂ ਵੱਲੋਂ ਇਹ ਦਲੀਲਾਂ ਦਿੱਤੀਆਂ ਗਈਆਂ ਤਾਂ ਹੇਟਲੀ ਅਦਾਲਤ ਨੇ 20 ਜੂਨ ਨੂੰ ਉਹਨਾਂ ਨੂੰ ਜਿਹੜਾ ਜ਼ਮਾਨਤ ਦੇ ਦਿੱਤੀ ਸੀ ਜ਼ਮਾਨਤ ਦਿੰਦਿਆਂ ਸਾਰੀ ਦੱਸ ਦਈਏ ਕਿ ED ਜਿਹੜਾ ਹਾਈ ਕੋਰਟ ਪਹੁੰਚ ਗਈ ਹਾਈ ਕੋਰਟ ਤੋਂ ਬਾਅਦ ਇਹ ਮਾਮਲਾ ਜਿਹੜਾ ਸੁਪਰੀਮ ਕੋਰਟ ਪਹੁੰਚ ਤੇ ਸੁਪਰੀਮ ਕੋਰਟ 24 ਅਰਵਿੰਦ ਕੇਜੀ ਰਵਾਲ ਨੂੰ ਰਾਹਤ ਨਹੀਂ ਮਿਲੀ ਪਰ ਜਦੋਂ 26 ਜੂਨ ਨੂੰ ਅਦਾਸ ਦੀ ਹੈ ਕਿ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲਣ ਦੀਆਂ ਜਿਹੜੀਆਂ ਅਸ਼ੰਕਾਵਾਂ ਸੀਗੀਆਂ ਉਹਨੂੰ ਉਸ ਵੇਲੇ ਮੋਹਰ ਲੱਗ ਗਈ ਜਦੋਂ ਇੱਕ ਰਾਤ ਪਹਿਲਾਂ ਹੀ ਸੀਬੀਆਈ ਵੀ ਤਿਹਾਰ ਜੇਲ੍ਹ ਪਹੁੰਚ ਗਈ ਇਸ ਮਾਮਲੇ 'ਚ ਉਹਨਾਂ ਤੋਂ ਪੁੱਛਗਿੱਛ ਕੀਤੀ ਤੇ ਇਸ ਮਾਮਲੇ ਵਿੱਚ ਉਹਨਾਂ ਨੂੰ ਹੇਠਲੀ ਅਦਾਲਤ ਵਿੱਚ ਪੇਸ਼ ਕਰਕੇ ਗ੍ਰਿਫਤਾਰ ਕਰ ਲਿਆ ਤਾਂ ਦੱਸਦੀ ਹੈ ਕਿ ਉਹਨਾਂ ਦੀਆਂ ਮੁਸ਼ਕਲਾਂ ਬਣੀਆਂ ਹੋਈਆਂ ਪਰ ਹੁਣ ਅੱਜ ਇਹ ਦੇਖਣਾ ਹੋਏਗਾ ਕਿ ਉਹਨਾਂ ਨੂੰ ਰਾਹਤ ਮਿਲ ਪਾਉਂਦੀ ਹੈ ਕਿ ਨਹੀਂ ਕਿ ਸੀਬੀਆਈ ਉਹਨਾਂ ਦਾ ਮੁਰਤੋਂ ਰਿਮਾਂਡ ਮੰਗੇਗੀ ਜਾਂ ਉਹਨਾਂ ਨੂੰ ਨਿਆਂਇਕ ਹਿਰਾਸਤ 'ਚ ਭੇਜਿਆ ਜਾਏਗਾ ਇਸ ਬਾਬਤ ਹੋਰ ਜਾਣਕਾਰੀ ਲਈ ਸਾਡੇ ਸਹਿਯੋਗੀ ਕਮਲ ਕਾਉਂਸ ਇਹ ਮਾਮਲਾ ਪੂਰਾ ਹੈ ਤੇ ਕੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆ ਜਾ ਰਿਹਾ ਹੈ ਵੀ सीबीआई ਜਿਹੜੀ ਆ ਉਹਨਾਂ ਦੀ ਡਿਮਾਂਡ ਮੰਗ ਸਕਦੀ ਹੈ ਉਹਨਾਂ ਦੀ ਦਲੀਲਾਂ ਜਿਹੜੀਆਂ ਦਿੱਤੀਆਂ ਜਾਣਗੀਆਂ ਉਹਨਾਂ ਦੇ ਵਕੀਲਾਂ ਵੱਲੋਂ ਕੀ ਉਹਨਾਂ ਨੂੰ ਰਾਹਤ ਮਿਲ ਸਕਦੀ ਹੈ ਇਹੋ ਜਿਹਾ ਕੁਝ ਨਿਕਲ ਕੇ ਸਾਹਮਣੇ ਆ ਰਿਹਾ ਕਿ ਨਹੀਂ आ, तो अगर पूरे अगर इस पूरे मामले की बात करें तो जिस तरीके से पिछली तारीख में तीन दिन का रिमांड सीबीआई को आ, दिया गया था तो आज तीन दिन के जो रिमांड है वो खत्म हो रही है और उससे पहले की अगर बात करें आज दिल्ली के मुख्यमंत्री अरविंद केजरीवाल को कोर्ट में पेश किया जाएगा और कोर्ट में जहाँ सी के वकील अपनी दलील रखेंगे वही जो है जो अरविंद केजरीवाल के वकील है वो भी अपनी दलील जो है कोर्ट के सामने रखेंगे लेकिन उसके बाद ही थोड़ा साफ हो पाएगा क्या कोर्ट आज रिमांड देती है या फिर आ, उनको न्यायिक हिरासत में जो है वो भेज देगी लेकिन अगर उसी बीच बात करें तो आम आदमी पार्टी आज बीजेपी के खिलाफ प्रदर्शन भी कर रही है लेकिन अगर इस पूरे मामले की बात करें तो जिस तरीके से पहले ईडी ने गिरफ्तारी की, की हुई थी और उसके बाद जो है एक जब ईडी की ईडी ईडी का मामला सुप्रीम कोर्ट में चल रहा था लेकिन एक दिन पहले ही सीबीआई ने उनको दिल्ली की तिहाड़ जेल से उनका जो आ, जो, जो जो, जो रिमांड ले लिया सी जी जी अग, अग अग, अगर अग, अगर बात करें जिस तरीके से जो तिहाड़ जेल में जाकर पहले उनके जो बयान है वो दर्ज किए थे और उसके बाद जो है उनको कोर्ट में पेश कर कर दिल्ली की रोजगार में कोर्ट में पेश कर कर उनके जो उनको उनकी जो, जो तीन दिन की चिनासत जो है जो रिमांड जो है वो मांगा था और उनको जिस तरीके से रिमांड जो है वो मिला है तो आज वो खत्म हो रहा है और आज पूछताछ जो है वो की जाएगी हो सकता है कि आज उनकी रिमांड की अवधि जो है वो बढ़ा दी जाए या फिर उनको न्यायिक हिरासत में जो है वो भेज दिया जाए ਤੇ ਉੱਥੇ ਹੀ ਜੇਕਰ ਗੱਲ ਕਰੀਏ ਕਮਲ ਤੇ ਜਿਹੜੇ ਵੱਡੇ ਆਗੂ ਨੇ ਆਮ ਆਦਮੀ ਪਾਰਟੀ ਦੇ ਸੰਜੀਤ ਸਿੰਘ ਵੱਲੋਂ ਜਿਹੜੀ ਇੱਕ ਵੀਡੀਓ ਵੀ ਲੰਗੇ ਦਿਨਾਂ ਵਿੱਚ ਜਾਰੀ ਕੀਤੀ ਗਈ ਸੀ ਦੋਸ਼ ਲਗਾਏ ਗਏ ਸਨ ਕਿ ਕੁਝ ਸੀਬੀਆਈ ਦੇ ਅਧਿਕਾਰੀ ਆ ਜਿਹੜੇ ਕੇਂਦਰ ਸਰਕਾਰ ਨਾਲ ਮਿਲ ਚੁਕੇ ਐ ਤੇ ਇਸ ਮਾਮਲੇ 'ਚ ਆਮ ਆਦਮੀ ਪਾਰਟੀ ਦੇ ਕਿਸੇ ਆਗੂ ਦਾ ਕੋਈ ਬਿਆਨ ਹੁਣ ਤੱਕ ਸਾਹਮਣੇ ਆਇਆ ਕਿ ਕਿੱਦਾਂ ਉਹ ਇਸ ਮਾਮਲੇ 'ਚ ਨਜਿੱਠਣ ਕਿ ਜੇਕਰ ਉਹ ਸੀਬੀਆਈ ਦੇ ਅਧਿਕਾਰੀਆਂ ਤੇ ਕ腐ਸ਼ਨ ਦੇ ਚਾਰਜਸ ਲਾ ਰਿਹਾ ਉਸ ਬਾਬਤ ਉਹਨਾਂ ਨੂੰ ਕੋਈ ਕਾਰਵਾਈ ਵੀ ਕਰਨੀ ਚਾਹੀਦੀ ਐ ਤਾਂ ਉਹਨਾਂ ਵੱਲੋਂ ਅਜਿਹਾ ਕੋਈ ਬਿਆਨ ਆਇਆ ਕਿ ਅਸੀਂ ਸੀਬੀਆਈ ਦੇ ਖਿਲਾਫ ਕੋਰਟ ਦਾ ਰੁਖ ਕਰਾਂ

जो खुद जज ने कहा है का, का जज ने वहां पर कोर्ट के अंदर ये बोला था कि अरविंद केजरीवाल की तरफ से ऐसा कोई बयान जो है वो नहीं दिया गया और कई सी बी आई को इस पूरे मामले पर फटकार भी लगाई थी लेकिन जिस तरीके की आ, चाहे ईडी की अगर सुनवाई की बात करें सी बी की सुनवाई करें तो पूरे मामले की जांच जो है पहले क्योंकि अगर सीबीआई की बात करें तो सीबीआई ने इस जो शराब जो कथाकथित शराब नीति घोटाला कहा जाता है इसकी हिसाब पहले एफ ही सीबीआई ने की थी सीबीआई से पहले जब सीबीआई इस पूरे मामले पर कार्रवाई जो जांच कर रही थी उसी बीच ईडी ने आकर जो है दिल्ली के मुख्यमंत्री अरविंद केजरीवाल को समन दिए थे और नो समन देने के बाद जो है इनकी गिरफ्तारी जो है वो की गई थी लेकिन जिस तरीके से सीबीआई लगातार पूछताछ कर रही है तीन दिन का रिमांड पिछली तारीख में हासिल किया था और आज वो तारीख जो है खत्म हो रही है तो हो सकता है की आज एक बार जब सुनवाई हो तो सीबीआई की तरफ से ये कहा जा सकता है की और दिन की और हमें रिमांड चाहिए हम पूछताछ जो है वो कर रहे हैं या कोर्ट ਜੋ ਹੈ ਨਿਆਂਇਕ ਹਿਰਾਸਤ ਵਿੱਚ ਜੋ ਹੈ ਉਹ ਦੇ ਸਕਦਾ ਹੈ ਕਮਲ ਨਿਆਂਇਕ ਹਿਰਾਸਤ ਔਰ ਰਿਮਾਂਡ ਦੇ ਵਿਚਕਾਰ ਇੱਕ ਜਿਹੜਾ ਵੱਡਾ ਮੁੱਦਾ ਜਿਹੜਾ ਖੁਰਦਬੁਰਦ ਹੁੰਦਾ ਨਜ਼ਰ ਆ ਰਿਹਾ ਜਿਕਰ ਅਰਵਿੰਦ ਕੇਜਰੀਵਾਲ ਦੀ ਸਿਹਤ ਨੂੰ ਲੈ ਕੇ ਗੱਲ ਕਰੀਏ ਕਿਉਂਕਿ ਸਿਹਤ ਦੇ ਬਲਬੂਤੇ ਹੀ ਜਿਹੜਾ ਹੈ ਜ਼ਮਾਨਤ ਅਰਜ਼ੀਆਂ ਇੱਕ ਤੋਂ ਬਾਅਦ ਇੱਕ ਅਦਾਲਤਾਂ ਵਿੱਚ ਪਾਈਆਂ ਜਾ ਰਹੀਆਂ ਸੰਜੇਕਰ ਗੱਲ ਕਰੀਏ ਇਸ ਵੇਲੇ ਦੀ ਤੇ ਅਰਵਿੰਦ ਕੇਜਰੀਵਾਲ ਦੀ ਸਿਹਤ ਕਿਵੇਂ ਦੀ ਬਣੀ ਹੋਈ ਹੈ ਕੋਈ ਜਾਣਕਾਰੀ ਆਈ ਹੈ ਸਾਹਮਣੇ बिल्कुल अभी तक इस पूरे मामले पर कोई जानकारी नहीं आई है कि दिल्ली के मुख्यमंत्री अरविंद केजरीवाल की कि सेहत किस तरीके की है लेकिन जब वो कोर्ट में पेश हुए थे तो उनकी हालत में कहीं ना कहीं जो उनका ब्लड शुगर लेवल था वो थोड़ा नीचे जरूर गिर, गिर गया था जिसकी वजह से कोर्ट कोर्ट की तरफ से जो कोर्ट में उनकी तरफ से जरूर कहा गया था कि इनको एक दूसरे कमरे में बैठे और उनको कुछ खाने के लिए दीजिए लेकिन जिस तरीके की सेहत की अगर बात जानकारी की अगर बात करें अभी का ऐसा कोई जानकारी नहीं ਕੀ ਅਦੀ ਇਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਸਹਿਯਤ ਜੋ ਹੈ ਮਿਲਨੇ ਕੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਕਿਉਂਗੀ ਕਮਲ ਜਾਣਕਾਰੀ ਸਾਂਝੀ ਕਰਨ ਲਈ ਬਹੁਤ ਬਹੁਤ ਸ਼ੁਕਰੀਆ ਸੋ ਇਹ ਸੰਸਦ ਸਾਡੇ ਸਹਿਯੋਗੀ ਜੋ ਦੱਸ ਰਹੇ ਸਨ ਕਿ ਕਿਵੇਂ ਜਿਹੜਾ ਅੱਜ ਸੀਬੀਆਈ ਦੀ ਰਿਮਾਂਡ ਤਿੰਨ ਦਿਨਾਂ ਦੀ ਸੀਬੀਆਈ ਦੀ ਰਿਮਾਂਡ ਅਰਵਿੰਦ ਕੇਜਰੀਵਾਲ ਦੀ ਖਤਮ ਹੋ ਰਹੀ ਹੈ ਤੇ ਅੱਜ ਉਹਨਾਂ ਨੂੰ ਮੁੜ ਤੋਂ ਹੇਠਲੀ ਅਦਾਲਤ ਵਿੱਚ ਟ੍ਰਾਇਲ ਕੋਰਟ rauze venue court ਵਿੱਚ ਪੇਸ਼ ਕੀਤਾ ਜਾਏਗਾ ਤਾਂ ਜਿੱਥੇ ਇੱਕ ਪਾਸੇ ਸੀਬੀਆਈ ਮੁੜ ਤੋਂ ਉਹਨਾਂ ਦੀ ਰਿਮਾਂਡ ਦੀ ਮੰਗ ਕਰੇਗੀ ਉੱਥੇ ਹੀ ਜਿਹੜਾ ਜੇਕਰ ਗੱਲ ਕਰੀ ਤਾਂ ਕੇਜਰੀਵਾਲ ਦੇ ਵਕੀਲ ਨਿਆਂਇਕ ਹਿਰਾਸਤ ਦੀ ਜਿਹੜੀ ਹੈ ਮੰਗ ਕਰਨਗੇ ਤਾਂ ਹੁਣ ਦੇਖਣਾ ਹੋਏਗਾ ਕਿ ਕੌਣ ਅ ਦਲੀਲਾਂ ਕਿਹੋ ਜੀਆਂ ਰੱਖਦਾ ਹੈ ਸੀਬੀਆਈ ਕਿਹੋ ਜੀ ਦਲੀਲਾਂ ਰੱਖਦੇ ਉਹਨਾਂ ਦੇ ਵਕੀਲ ਤੇ ਉੱਥੇ ਕੇਜੜੀ ਵਾਲ ਦੇ ਵਕੀਲ ਕਿਹੋ ਜੀਆਂ ਦਲੀਲਾਂ ਜਿਹੜੇ ਪੇਸ਼ ਕਰਨਗੇ ਤੇ ਉਸ ਤੋਂ ਬਾਅਦ ਅਦਾਲਤ ਕੀ ਫੈਸਲਾ ਲੈਂਦਾ ਇਹ ਬਹੁਤ ਜਲਦ ਸਾਫ਼ ਹੋ ਜਾਏਗਾ